ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਤੇ ਦੀਪੂ ਆ, ਕਈ ਵਾਰੀ ਕੰਮ ਮਤਲਬ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਹੈ ਜੀ, ਆਪਣਾ ਕੰਮ ਕੱਪੜੇ ਦਾ ਬਹੁਤ ਵਧੀਆ ਚੱਲ ਰਿਹਾ। ਤੇ ਜਿਵੇਂ ਕਈ ਵਾਰੀ ਵੀਡੀਓ ਬਣਾਉਣ ਦਾ ਟਾਈਮ ਵੀ ਨਹੀਂ ਲੱਗਦਾ, ਪਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਮੇਰੀ ਵੀਡੀਓ ਨੂੰ ਪਿਆਰ ਕਰਦੇ ਨੇ, ਸਤਿਕਾਰ ਦਿੰਦੇ ਨੇ, ਮੈਨੂੰ ਮੈਸੇਜ ਵੀ ਕਰਦੇ ਨੇ ਵੀ ਤੁਸੀਂ ਅੱਜ ਵੀਡੀਓ ਨਹੀਂ ਪਾਈ, ਬਹੁਤ ਪਿਆਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਬਾਕੀ ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦੀ ਸੀ, ਮੈਂ ਕਿਹਾ ਵੀ ਕੋਈ ਵੀ ਗੱਲ ਆ ਨਾ, ਦਿਲ 'ਚ ਨਾ ਲਾਇਆ ਕਰੋ। ਕੋਈ ਵੀ ਮਤਲਬ ਕੋਈ ਘਰ ਦੀ, ਕਬੀਲਦਾਰੀ ਦੀ, ਕਿਸੇ ਚੀਜ਼ ਪੱਖੋਂ ਆ ਨਾ, ਕੋਈ ਗੱਲ ਦਿਲ 'ਤੇ ਨਾ ਲਾਇਆ ਕਰੋ, ਕਿਉਂਕਿ ਜਦੋਂ ਤੁਸੀਂ ਦਿਲ 'ਤੇ ਗੱਲਾਂ ਲਾਉਣ ਲੱਗ ਜਾਂਦੇ ਤਾਂ ਤੁਹਾਨੂੰ ਨੁਕਸਾਨ ਹੀ ਕਰਦੀਆਂ, ਫਾਇਦਾ ਨਹੀਂ ਕਰਦੀਆਂ। ਤੇ ਦੇਖ, ਜ਼ਿੰਦਗੀ 'ਚ ਨੁਕਸਾਨ ਸਾਰਿਆਂ ਦੀ ਹੁੰਦੇ ਆ, ਵਾਧੇ ਘਾਟੇ ਸਾਰਿਆਂ ਨੂੰ ਪੈਂਦੇ ਆ, ਤੇ ਚਿੰਤਾਵਾਂ ਇੱਥੇ ਸਾਰਿਆਂ ਨੂੰ ਹੁੰਦੀਆਂ ਗੀਆਂ। ਕੋਈ ਇੱਥੇ ਇਹੋ ਜਿਹਾ ਬੰਦਾ ਨਹੀਂ ਹੈਗਾ ਵੀ ਜਿਹਨੂੰ ਚਿੰਤਾ ਨਾ ਹੋਵੇ ਜਾਂ ਕਿਸੇ ਚੀਜ਼ ਦੀ ਟੈਨਸ਼ਨ ਨਾ ਹੋਵੇ। ਤੇ ਆਪਦੀ ਜ਼ਿੰਦਗੀ ਦੇ ਵਿੱਚ ਹਨਾ ਕੋਈ ਐਸਾ ਕੰਮ ਨਾ ਕਰੋ ਵੀ ਤੁਹਾਨੂੰ ਬਾਅਦ 'ਚ ਪਛਤਾਉਣਾ ਪੈ ਜੇ, ਜਾਂ ਤੁਸੀਂ ਕੋਈ ਇਹੋ ਜਿਹਾ ਮਤਲਬ ਕੰਮ ਕਰੋ ਵੀ ਕਈ ਵਾਰੀ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਨਾ ਵੀ ਸ਼ਰਮਿੰਦਗੀ ਚ ਚੱਕਣੀ ਪਵੇ। ਪਹਿਲਾਂ ਹੀ ਸੋਚ ਸਮਝ ਕੇ ਕਦਮ ਉਠਾ ਲਿਆ ਕਰੋ ਹਨਾ, ਵੀ ਜੋ ਵੀ ਕੰਮ ਕਰਦੇ ਹੋ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਬਾਅਦ ਬਾਅਦ ਵਿੱਚ ਇਹਨਾਂ ਦੇ ਰਿਜ਼ਲਟ ਬਹੁਤ ਮਾੜੇ ਭੁਗਤਣੇ ਪੈਂਦੇ ਆ। ਕਿਸੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਤਾਂ ਡਰਿਆ ਨਾ ਕਰੋ, ਕਿਉਂਕਿ ਜਿੰਨਾ ਚਿਰ ਪਰਮਾਤਮਾ ਦੇ ਘਰੇ ਤੁਹਾਡੀ ਉਮਰ ਲਿਖੀ ਹੋਈ ਹੈ ਲੰਮੀ, ਤੁਹਾਨੂੰ ਕੁਝ ਨਹੀਂ ਹੁੰਦਾ ਹਨਾ। ਤੇ ਕੋਈ ਵੀ ਕੰਮ ਹੈ ਕਰਨ ਤੋਂ ਪਹਿਲਾਂ ਹਨਾ ਥੋੜਾ ਧਿਆਨ ਰੱਖਿਆ ਕਰੋ, ਥੋੜਾ ਸੋਚਿਆ ਕਰੋ, ਠੀਕ ਹੈ ਨਾ। ਤੇ ਬਾਕੀ ਗੱਲਾਂ ਮੈਂ ਤੁਹਾਡੇ ਨਾਲ ਇਹ ਵੀ ਕਰਨਾ ਚਾਹੁੰਦੀ ਹਾਂ ਵੀ ਦੁਨੀਆ ਦੇ ਵਿੱਚ ਆਪਾਂ ਨੂੰ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਆ, ਕੁਛ ਤੁਹਾਨੂੰ ਥੱਲੇ ਸੁੱਟਣ ਵਾਲੇ ਮਿਲਦੇ ਆ, ਕੁਛ ਉੱਪਰ ਚੱਕਣ ਵਾਲੇ ਵੀ ਮਿਲਦੇ ਆ। ਕੁਛ ਦੀ ਸੋਚ ਇੰਨੀ ਮਾੜੀ ਹੁੰਦੀ ਹੈ ਵੀ ਉਹਨਾਂ ਨੇ ਸਦਾ ਤੁਹਾਡੇ ਲਈ ਮਾੜਾ ਹੀ ਸੋਚਣਾ, ਤੁਸੀਂ ਉਹਨਾਂ ਨੂੰ ਬਦਲ ਨਹੀਂ ਸਕਦੇ, ਕਦੇ ਵੀ ਨਹੀਂ ਬਦਲ ਸਕਦੇ, ਤਾਂ ਤੁਸੀਂ ਭੁੱਲ ਜਾਓ। ਤੇ ਕੁਛ ਦੀ ਸੋਚ ਐਡੀ ਵਧੀਆ ਹੁੰਦੀ ਹੈ ਵੀ ਉਹ ਤੁਹਾਡੇ ਨਾਲ ਖੜਦੇ ਆ ਕੇ, ਤੁਹਾਨੂੰ ਸਪੋਰਟ ਕਰਦੇ ਆ, ਤੁਹਾਨੂੰ ਹੌਸਲਾ ਦਿੰਦੇ ਆ, ਤੁਹਾਨੂੰ ਕੰਮ ਕਰਨ 'ਚ ਵੀ ਮਤਲਬ ਮਜ਼ਾ ਆ ਜਾਂਦਾ ਜਦੋਂ ਕੋਈ ਤੁਹਾਡਾ ਸਪੋਰਟਰ ਬਣ ਜਾਂਦਾ। ਤੇ ਮੈਨੂੰ ਲੱਗਦਾ YouTube ਦੇ ਰਾਹੀਂ ਮੇਰੇ ਨਾਲ ਇੰਨੀਆਂ ਕੁ ਭੈਣਾਂ ਜੁੜ ਚੁੱਕੀਆਂ, ਇੰਨੀਆਂ ਕੁ ਫੈਮਲੀਆਂ ਜੁੜ ਚੁੱਕੀਆਂ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ, ਬਹੁਤ ਵਧੀਆ ਪਿਆਰ ਕਰਦੀਆਂ ਉਹ ਫੈਮਲੀਆਂ ਸਾਡੇ ਨਾਲ ਜੁੜੀਆਂ ਹੋਈਆਂ, ਵੀ ਇੰਨੀਆਂ ਚੰਗੀਆਂ ਫੈਮਲੀਆਂ ਗੀਆਂ ਵੀ ਮੈਂ ਕਹਿੰਦੀ ਹਾਂ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਪੋਜ਼ੀਟਿਵ ਸੋਚਦੀਆਂ ਉਹ ਸਾਡੇ ਲਈ, ਬਹੁਤ ਸਾਨੂੰ ਹੌਸਲਾ ਦਿੰਦੀਆਂ ਵੀ ਜਿਵੇਂ ਅਸੀਂ ਗੋਲਡਨ ਪੰਜਾਬ 'ਤੇ ਵੀ ਵੀਡੀਓ ਪਾਉਣੀ ਰਹਿੰਦੀ ਹਾਂ ਮੈਂ, ਤੇ ਆਪਣਾ ਪੰਜਾਬ 'ਤੇ ਅਸੀਂ ਕੱਪੜੇ ਦਾ ਪਾਉਂਦੇ ਹਾਂ, ਪਰ ਮੇਰਾ ਨੰਬਰ ਇੱਕੋ ਹੀ ਆ। ਪ੍ਰੋਬਲਮ ਇਹ ਆ ਜਾਂਦੀ ਆ ਵੀ ਆਹੀ ਨੰਬਰ ਹੈ ਮੇਰੇ ਕੋਲ ਜਿਹੜਾ ਚੱਲਦਾ ਗਾ, ਤੇ ਨਹੀਂ ਮੈਂ ਵੀ ਗੋਲਡਨ ਪੰਜਾਬ ਵਾਲਿਆਂ ਲਈ ਅੱਡ ਨੰਬਰ ਰੱਖੂੰਗੀ ਤੇ ਅਮਨ ਕਲਾਥ ਵਾਲਿਆਂ ਲਈ ਅੱਡ। ਅਸੀਂ ਦੋ ਹੀ ਆ ਕੰਮ ਕਰਨ ਵਾਲੇ, ਮੈਂ ਤੇ ਦੀਪੂ। ਤੇ ਵੀ ਸਾਨੂੰ ਵੀ ਇਹ ਪ੍ਰੋਬਲਮ ਆ ਜਾਂਦੀਆਂ ਵੀ ਸ਼ਾਮ ਤੱਕ ਸਾਨੂੰ ਸਹੀ ਪੁੱਛੋ ਤਾਂ ਇਹ ਲੱਗਦਾ ਵੀ ਮੰਜੇ 'ਚ ਪੈ ਕੇ ਨਹੀਂ ਪਤਾ ਲੱਗਦਾ ਵੀ ਅਗਲੇ ਕਹਿੰਦੇ ਨੀਂਦ ਨਹੀਂ ਨਾ ਆਉਂਦੀ, ਤੇ ਸਾਨੂੰ ਐ ਨਹੀਂ ਪਤਾ ਲੱਗਦਾ ਭੁੱਖ ਦੇ ਕੀ ਹੁੰਦੀ ਹੈ ਜਦੋਂ ਬੰਦਾ ਥੱਕਿਆ ਹੁੰਦਾ।
ਸੋ ਉਹਨਾਂ ਭੈਣ ਭਰਾਵਾਂ ਨੂੰ ਮੈਂ ਕਹਿਣੀ ਆ ਵੀ ਮਿਹਨਤ ਕਰੋ, ਮਿਹਨਤ ਤੇ ਵਿਸ਼ਵਾਸ ਰੱਖੋ, ਹਨਾ, ਪਰਮਾਤਮਾ ਤੇ ਵਿਸ਼ਵਾਸ ਰੱਖੋ। ਬਾਹਲਾ ਛੇਤੀ ਹੌਸਲਾ ਛੱਡ ਜਾਂਦੇ, ਦਿਲ ਨਾ ਛੱਡਿਆ ਕਰੋ। ਦੇਖ, ਦਿਲ ਛੱਡਣ ਨਾਲ ਕੁਝ ਬਣਦਾ ਨਹੀਂ। ਮੈਂ ਤੁਹਾਨੂੰ ਬਾਰ-ਬਾਰ ਵੀਡੀਓ 'ਚ ਇਹ ਗੱਲ ਕਹਿਣੀ ਆ ਵੀ ਸਾਡਾ ਆਹ ਕੰਮ ਨਹੀਂ ਬਣਦਾ ਜਾਂ ਐਂ ਹੋ ਗਿਆ। ਵੇਖ, ਦਿਲ ਛੱਡ ਕੇ ਕੁਝ ਨਹੀਂ ਬਣਦਾ, ਇਹ ਜ਼ਿੰਦਗੀ ਹੈ। ਇਹ ਤਾਂ ਥੋੜਾ ਬਹੁਤਾ ਵੀ ਮਾੜਾ ਸਮਾਂ ਵੀ ਬੰਦੇ ਤੇ ਆਉਂਦਾ ਰਹਿੰਦਾ, ਚੰਗਾ ਵੀ ਆਉਂਦਾ ਰਹਿੰਦਾ। ਘਬਰਾਇਆ ਨਾ ਕਰੋ। ਚੱਤੋ ਪਰ ਇਹ ਨਹੀਂ ਹੁੰਦਾ ਵੀ ਤੁਹਾਨੂੰ ਖੁਸ਼ੀਆਂ ਮਿਲੀ ਜਾਣਗੀਆਂ, ਠੀਕ ਹੈ। ਕਦੇ ਨਾ ਕਦੇ ਜ਼ਿੰਦਗੀ 'ਚ ਮਾੜਾ ਮੋਟਾ ਸੰਘਰਸ਼ ਜ਼ਰੂਰੀ ਹੈ। ਦੀਪੂ ਧਿਆਨ ਨਾਲ, ਗਾਂ ਆ ਗਈ ਸੀ ਨਾ। ਤੇ ਜ਼ਿੰਦਗੀ 'ਚ ਸੰਘਰਸ਼ ਜ਼ਰੂਰੀ ਹੈ ਜੇ ਆਪਾਂ ਕਹੀਏ ਤਾਂ। ਤੇ ਹਰ ਇੱਕ ਗੱਲ ਦੇ ਵਿੱਚ ਤੁਸੀਂ ਪਰਮਾਤਮਾ ਨੂੰ ਦੋਸ਼ ਵੀ ਨਾ ਦਿਆ ਕਰੋ, ਇਹ ਮੇਰੀ ਰਿਕੁਐਸਟ ਹੈ। ਕਿਉਂਕਿ ਵਾਹਿਗੁਰੂ ਜੀ ਹੈ ਨਾ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦੇ ਤੇ ਕਦੇ ਹੋ ਨਹੀਂ ਸਕਦਾ ਵੀ ਤੁਸੀਂ ਉਹਨਾਂ ਦਾ ਨਾਂ ਲਓ ਤੇ ਤੁਹਾਡੀ ਮਦਦ ਨਾ ਕਰੇ। ਜ਼ਿੰਦਗੀ ਜਿਵੇਂ ਆਪਾਂ ਆਏ ਆ, ਜ਼ਿੰਦਗੀ ਦੇ ਵਿੱਚ ਆਪਾਂ ਕੁਝ ਕਰਨ ਵਾਸਤੇ ਆਏ ਆ, ਮਰੂ ਮਰੂ ਕਰਕੇ ਤਾਂ ਇੱਥੇ ਟਾਈਮ ਪਾਸ ਹੁੰਦਾ ਨਹੀਂਗਾ। ਬਾਹਲਾ ਵੀ ਨਾ ਸੋਚਿਆ ਕਰੋ। ਜ਼ਿਆਦਾ ਸੋਚਣ ਵਾਲੇ ਬੰਦੇ ਵੀ ਮਤਲਬ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਆ। ਬਾਹਲੀ ਗੱਲ ਗੱਲ ਤੇ ਟੈਨਸ਼ਨ ਲੈਣੀ, ਸੋਚੀ ਜਾਣਾ, ਕੁਛ ਨਾ ਕੁਛ ਸੋਚੀ ਜਾਣਾ, ਇਹ ਚੀਜ਼ਾਂ ਨਾ ਕਰਿਆ ਕਰੋ। ਜੋ ਤੁਹਾਡੇ ਕਰਮਾਂ 'ਚ ਹੁੰਦਾ ਉਹ ਤੁਹਾਨੂੰ ਮਿਲ ਜਾਂਦਾ, ਜੋ ਹੁੰਦਾ ਨਹੀਂ ਉਹ ਮਿਲਦਾ ਨਹੀਂ। ਉਹਦੇ ਲਈ ਤੁਸੀਂ ਰੱਬ ਨੂੰ ਦੋਸ਼ ਨਾ ਦਿਆ ਕਰੋ। ਸਬਰ ਤੇ ਸੰਤੋਖ ਇਹ ਜ਼ਰੂਰੀ ਹੈ। ਕੁਝ ਵੀ ਕਰਨਾ ਜ਼ਿੰਦਗੀ 'ਚ, ਸਬਰ ਸੰਤੋਖ ਹੋਣਾ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ। ਅੱਜ ਤਾਂ ਫਿਰ ਹੁਣ ਅਸੀਂ ਰੱਬ ਨਾਲ ਲੜ ਪਈਏ ਹਨਾ, ਵੀ ਸਾਨੂੰ ਟਾਈਮ ਤੇ ਮਤਲਬ ਇੰਨੇ ਬਿਜੀ ਹੁੰਦੇ ਆ ਵੀ ਖਾਣਾ ਵੀ ਅਸੀਂ ਬਣਾ ਨਹੀਂ ਸਕਦੇ। ਇਹ ਜ਼ਿੰਦਗੀ ਹੈ ਵੀ ਕਈ ਵਾਰੀ ਨੂਣ ਵਾਲੇ ਪਰੌਂਠੇ ਬਣਾ ਕੇ ਖਾ ਲੈਂਦੇ ਹਾਂ, ਕਦੇ ਸਬਜ਼ੀ ਬਣਾ ਲੈਂਦੇ ਹਾਂ, ਕਦੇ ਜਮੇ ਕੁਛ ਨਹੀਂ ਹੁੰਦਾ ਤਾਂ ਦੁੱਧ 'ਚ ਸੇਵੀਆਂ ਪਾ ਕੇ ਵੀ ਖਾ ਲੈਂਦੇ ਹਾਂ। ਵੀ ਅਸੀਂ ਰੱਬ ਨੂੰ ਦੋਸ਼ ਦੇਈਏ ਵੀ ਰੱਬਾ ਅਸੀਂ ਤਾਂ ਬਾਹਲੀ ਮਿਹਨਤ ਕਰਦੇ ਹਾਂ, ਤਾਂ ਸਾਨੂੰ ਤਾਂ ਥੋੜ੍ਹੇ ਪੈਸੇ ਬਣਦੇ ਆ, ਸਾਨੂੰ ਹੋਰ ਪੈਸੇ ਦੇ, ਅਸੀਂ ਨੌਕਰ ਰੱਖਣੇ, ਅਸੀਂ ਐਂ ਕੰਮ ਕਰਨਾ। ਨਹੀਂ, ਅਸੀਂ ਓਨੇ 'ਚ ਹੀ ਖੁਸ਼ ਹਾਂ। ਤੁਹਾਡੀ ਆਦਤ ਬਣ ਜਾਂਦੀ, ਜਿੰਨੀ ਤੁਸੀਂ ਆਪਣੀ ਸੋਚ ਨੂੰ ਵਧਾ ਲਓਗੇ ਉਨੀ ਵੱਧ ਜਾਂਦੀ ਹੈ, ਜਿੰਨੀ ਘਟਾ ਲਓਗੇ ਉਨੀ ਘੱਟ ਜਾਂਦੀ ਹੈ। ਹੁਣ ਦੇਖ ਲੈ, ਵੀਡੀਓ ਬਣਾਉਣ ਦਾ ਮੈਨੂੰ ਪਤਾ ਮੇਰੇ ਕੋਲ ਟਾਈਮ ਨਹੀਂ, ਕਿਉਂਕਿ ਜਾ ਕੇ ਪਾਰਸਲ ਲਾਉਣੇ ਆ। ਕਈਆਂ ਦੇ ਡਰੈਸ ਬੁੱਕ ਹੋਏ ਪਏ ਆ, ਕਈਆਂ ਦੇ ਲਿਖ ਕੇ ਲਾਵਾਂਗੇ। ਤੇ ਜੇ ਹੁਣ ਮੈਂ ਸੋਚਾਂ ਵੀ ਬਸ ਵੀ ਪੈਸੇ ਤਾਂ ਆਪੇ ਬਣ ਜਾਣਗੇ, ਪੈਸੇ ਐ ਨਹੀਂ ਬਣਦੇ ਹੁੰਦੇ, ਪੈਸੇ ਕਮਾਉਣੇ ਪੈਂਦੇ ਆ। ਅਸੀਂ ਤੁਰੇ ਫਿਰਦੇ ਆ, ਕੀ ਕਰੀਏ? ਪੈਸਾ ਕਮਾਉਣ ਖਾਤਰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ। ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕਰਨ ਲੱਗ ਜਾਂਦੇ ਹੋ, ਮਿਹਨਤ ਦਾ ਖੈਰ ਨਜ਼ਾਰਾ ਵੀ ਬਹੁਤ ਵਧੀਆ, ਵੀ ਤੁਸੀਂ ਨਜ਼ਾਰਾ ਲੈਂਦੇ ਹੋ ਜ਼ਿੰਦਗੀ ਦੇ ਵਿੱਚ, ਤੇ ਜ਼ਿੰਦਗੀ ਤੁਹਾਨੂੰ ਸਿਖਾਉਂਦੀ ਬਹੁਤ ਕੁਛ ਹੈ। ਬਾਹਰ ਅੰਦਰ ਜਾਂਦੇ ਹੋ ਜਦੋਂ, ਕਦੇ ਕੁਛ ਕਿਤੇ ਕੁਛ, ਉੱਥੇ ਜ਼ਿੰਦਗੀ ਸਿੱਖਣ ਨੂੰ ਵੀ ਬਹੁਤ ਕੁਛ ਦਿੰਦੀ ਹੈ। ਤੇ ਬਾਕੀ ਜਿਹੜੀਆਂ ਗੱਲਾਂ ਹੁੰਦੀਆਂ ਮੈਂ ਤੁਹਾਡੇ ਨਾਲ ਕੁੱਲ ਮਿਲਾ ਕੇ ਸ਼ੇਅਰ ਕਰਦੀ ਰਹਿੰਦੀ ਹਾਂ ਤੇ ਕਰਦੀ ਰਹੂੰਗੀ, ਕਿਉਂਕਿ ਮੈਨੂੰ ਤੁਹਾਡੇ 'ਚ ਕੋਈ ਐ ਨਹੀਂ ਲੱਗਦਾ ਵੀ ਹਾਂ ਯੂਟਿਊਬ ਤੇ ਕੋਈ ਬੇਗਾਨੇ ਜੁੜੇ ਹੋਏ ਆ।
ਕਈ ਵਾਰੀ ਹੁਣ ਵੀਡੀਓ ਪਿਆ ਕਰੂਗੀ, ਕਈ ਵਾਰੀ ਪਾਈ ਵੀ ਨਹੀਂ ਜਾਣੀ ਜੀ, ਕਿਉਂਕਿ ਕੱਪੜੇ ਦਾ ਕੰਮ ਆਪਣਾ ਵਧੀਆ ਵਾਹਿਗੁਰੂ ਨੇ ਚਲਾਇਆ ਹੋਇਆ ਗਾ, ਫਿਰ ਟਾਈਮ ਵੀ ਨਹੀਂ ਲੱਗਦਾ ਵੀਡੀਓ ਬਣਾਉਣ ਦਾ। ਤੇ ਜੇ ਆਪਾਂ ਸਟਰਗਲ ਕੀਤਾ ਸੀ ਤਾਂ ਅੱਜ ਪਰਮਾਤਮਾ ਆਪਣੇ ਨਾਲ ਖੜ੍ਹੇ ਆ। ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ। ਅਕਾਲ ਪੁਰਖ ਵਾਹਿਗੁਰੂ ਨੇ ਕਮਾਈਆਂ 'ਚ ਵੀ ਬਰਕਤਾਂ ਪਾਈਆਂ ਨੇ, ਜਾਣੀ ਕਿ ਜਿਹੜੀ ਦੋ ਵਕਤ ਦੀ ਰੋਟੀ ਹੈ ਉਹ ਸੌਖੀ ਖਾ ਰਹੇ ਆ। ਕੋਈ ਸ਼ਿਕਵਾ ਨਹੀਂ ਪਰਮਾਤਮਾ ਨਾਲ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਪਰਮਾਤਮਾ ਨਾਲ, ਬਹੁਤ ਜ਼ਿਆਦਾ ਖੁਸ਼ ਹਾਂ ਵਾਹਿਗੁਰੂ ਤੋਂ ਵੀ। ਹਾਂਜੀ ਵਾਹਿਗੁਰੂ, ਜੇ ਸਬਰ ਕੀਤਾ ਸੀ ਤਾਂ ਵਾਹਿਗੁਰੂ ਨੇ ਅੱਜ ਰੰਗ ਭਾਗ ਲਾ ਦਿੱਤੇ ਆ। ਜੋ ਮੰਗਿਆ ਸੀ ਪਰਮਾਤਮਾ ਨੇ ਉਹ ਦਿੱਤਾ। ਸਬਰ ਲੰਮਾ ਸੀ ਪਰ ਉਹਦਾ ਫਲ ਬਹੁਤ ਸਵਾਦ ਪੱਕਿਆ, ਬਹੁਤ ਜ਼ਿਆਦਾ ਮਿੱਠਾ ਫਲ ਹੈ। ਹਾਂ, ਸਟਰਗਲ ਲੰਮਾ ਸੀ, ਇਹ ਗੱਲ ਸੱਚ ਹੈ ਵੀ ਤੰਗੀ ਫੰਗੀ ਬਹੁਤ ਲੰਮਾ ਟਾਈਮ ਦੇਖੀ ਹੈ, ਪਰ ਅੱਜ ਮਹਾਰਾਜ ਨੇ ਜਿਹੜੇ ਫਲ ਲਾਏ ਆ ਉਹਨਾਂ ਨੂੰ ਦੇਖ ਕੇ ਸਾਰੇ ਦੁੱਖ ਭੁੱਲ ਗਏ। ਐਂ ਲੱਗਾ ਵੀ ਚੱਲ ਕੋਈ ਗੱਲ ਨਹੀਂ, ਆਪਣੇ ਤੇ ਵੀ ਰੱਬ ਨੇ ਦਿਨ ਲਿਆ। ਤੇ ਆਪਾਂ ਬਹੁਤ ਖੁਸ਼ ਹਾਂ ਜੀ ਆਪਣੀ ਛੋਟੀ ਜਿਹੀ ਲਾਈਫ ਦੇ ਵਿੱਚ। ਕੋਈ ਜ਼ਿਆਦੀਆਂ ਜ਼ਿਆਦਾ ਆਪਣੀਆਂ ਮੰਗਾਂ ਨਹੀਂ, ਜ਼ਿਆਦੀਆਂ ਆਪਣੀਆਂ ਕੋਈ ਭੁੱਖਾਂ ਨਹੀਂ ਹੈਗੀਆਂ, ਪਰ ਆਪਾਂ ਖੁਸ਼ ਹਾਂ ਆਪਣੀ ਲਾਈਫ ਦੇ ਵਿੱਚ। ਠੀਕ ਆ ਕਿ ਨਹੀਂ ਦੀਪੂ?
ਹੂੰ।
ਠੀਕ ਆ ਕਿ ਨਹੀਂ? ਮੈਂ ਕਿਹਾ ਖੁਸ਼ ਹਾਂ ਨਾ?
ਹੂੰ, ਪੂਰੀ ਖੁਸ਼।
ਜ਼ਿੰਦਗੀ ਵਧੀਆ ਚੱਲ ਰਹੀ ਹੈ।
ਅੱਠੋ ਅੱਠ।
ਹੂੰ, ਸੁਣੋ ਦੀਪੂ ਤੋਂ, ਜ਼ਿੰਦਗੀ ਅੱਠੋ ਅੱਠ ਹੈ। ਆਪਣੇ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਹਰ ਇੱਕ ਦੇ ਹੁੰਦਾ ਰਹਿੰਦਾ ਹੀ ਹੈ। ਬਾਹਲੀ ਟੈਨਸ਼ਨ ਨਾ ਲਿਆ ਕਰੋ, ਕੁਛ ਨਹੀਂ ਹੁੰਦਾ, ਜੋ ਹੋਣਾ ਹੋ ਕੇ ਰਹਿਣਾ। ਪਰਮਾਤਮਾ ਆਪੇ ਤੁਹਾਡਾ ਭਲਾ ਕਰੂਗਾ। ਪਰਮਾਤਮਾ ਤੇ ਵਿਸ਼ਵਾਸ ਰੱਖੋ, ਇਹਨੂੰ ਟੁੱਟਣ ਨਾ ਦਿਓ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਅਰਜ਼ੀ। ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ, ਟੁੱਟਣ ਨਾ ਦਿਓ। ਜਿੰਨਾ ਤੁਹਾਡਾ ਵਿਸ਼ਵਾਸ ਪੱਕਾ ਹੋਊਗਾ, ਓਨੀ ਪਰਮਾਤਮਾ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੂਗਾ। ਸੋ ਵਿਸ਼ਵਾਸ ਰੱਖਣਾ ਪਰਮਾਤਮਾ ਤੇ ਜ਼ਰੂਰੀ ਹੈ। ਜੇ ਅਸੀਂ ਪਰਮਾਤਮਾ ਦੇ ਲੜ ਲੱਗੇ ਸੀ ਹਨਾ, ਤਾਂ ਅੱਜ ਵਾਹਿਗੁਰੂ ਨੇ ਕੋਈ ਕਮੀ ਨਹੀਂ ਛੱਡੀ, ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਛੱਡੀ ਵਾਹਿਗੁਰੂ ਨੇ। ਚਾਰੇ ਪਾਸੇ ਪਰਮਾਤਮਾ ਨੇ ਜਿਵੇਂ ਕਹਿੰਦੇ ਨੇ ਰੰਗ ਭਰਤੇ ਜ਼ਿੰਦਗੀ 'ਚ, ਰੰਗ ਭਰਤੇ। ਬਹੁਤ ਖੁਸ਼ ਆਪਣੀ ਅਸੀਂ ਜ਼ਿੰਦਗੀ ਦੇ ਵਿੱਚ। ਤੇ ਸੋਨੂੰ ਵੀ ਕਹਿਣੀ ਆ, ਡੋਲਣਾ ਨਹੀਂ, ਪਰਮਾਤਮਾ ਤੇ ਵਿਸ਼ਵਾਸ ਰੱਖੋ, ਉਹ ਸਭ ਦੇਊਗਾ ਤੁਹਾਨੂੰ। ਸਮੇਂ ਦੇ ਨਾਲ ਚੀਜ਼ ਮਿਲੂਗੀ, ਬਾਹਲੀ ਕਾਹਲ ਨਾ ਕਰਿਆ ਕਰੋ। ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਜ਼ਰੂਰੀ ਆ, ਸਬਰ। ਸਮੇਂ ਦੇ ਅਕੋਰਡਿੰਗ ਤੁਹਾਨੂੰ ਸਭ ਕੁਝ ਮਿਲ ਜਾਣਾ। ਸੋ ਵੀਡੀਓ ਮੈਂ ਛੋਟੀ ਬਣਾਈ ਹੈ, ਗੱਡੀ 'ਚ ਬਣਾਈ ਹੈ, ਜਾ ਕੇ ਕੱਪੜਿਆਂ ਦਾ ਕੰਮ ਕਰਨਾ ਜੀ, ਕਿਉਂਕਿ ਢਿੱਡ ਭਰਨ ਦੇ ਲਈ ਕੰਮ ਤਾਂ ਕਰਨਾ ਪੈਂਦਾ। ਇਹ ਗੱਲ ਸੱਚ ਹੈ। ਆਪਣੀ ਕਦੇ ਇਹ ਸੋਚ ਨਹੀਂ ਹੁੰਦੀ ਵੀ ਆਪਾਂ ਵੀਡੀਓ YouTube 'ਤੇ ਪਾਤੀ ਤਾਂ ਠੀਕ ਹੈ। ਅਸੀਂ ਆਪਦੀ ਹੱਥੀਂ ਮਿਹਨਤ ਕਰਦੇ ਹਾਂ, ਕੱਪੜੇ ਦਾ ਕੰਮ ਕਰਦੇ ਹਾਂ, ਨਾਲੇ ਦੀਪੂ ਲਾ ਕਰੀ ਜਾਂਦਾ, ਨਾਲੇ ਮੇਰੇ ਨਾਲ ਕੰਮ ਕਰਾਉਂਦਾ। ਬਹੁਤ ਸਟਰਗਲ ਆ, ਮੈਨੂੰ ਲੱਗਦਾ ਕੈਨੇਡਾ ਤੋਂ ਵੱਧ ਸਟਰਗਲ ਸਾਡਾ ਮਾਂ ਪੁੱਤਾਂ ਦਾ, ਤੇ ਫੇਰ ਹੀ ਮਹਾਰਾਜ ਰੰਗ ਲਾਉਂਦਾ ਜੀ। ਗੱਲ ਉੱਥੇ ਆ ਗਈ ਵੀ ਸਟਰਗਲ ਕਰਨਾ ਪੈਂਦਾ, ਕੁਛ ਪਾਉਣ ਲਈ ਕੁਛ ਖੋਹਣਾ ਪੈਂਦਾ। ਉਹ ਖੋਹਿਆ ਅਸੀਂ ਕੀ ਹੈ, ਸਾਡਾ ਆਰਾਮ ਖੋਹਿਆ ਹੋਇਆ ਇਸ ਟਾਈਮ ਵੀ ਅਸੀਂ ਰੈਸਟ ਨਹੀਂ ਕਰ ਸਕਦੇ। ਸਾਨੂੰ ਰਾਤ ਦੇ ਬਾਰਾਂ ਇੱਕ ਵੱਜ ਜਾਂਦੇ ਪੈਂਦਿਆਂ ਨੂੰ, ਸੁਬਾਹ ਸਾਢੇ ਪੰਜ ਛੇ ਵਜੇ ਫੇਰ ਉੱਠ ਖੜ੍ਹਦੇ ਹਾਂ। ਉਹੀ ਜ਼ਿੰਦਗੀ ਦਾ ਰੋਜ਼ਾਨਾ ਦਾ ਰੂਟੀਨ।
ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਆਪ ਨੂੰ ਆਪ ਸਭ ਤੋਂ ਸੌਰੀ ਚਾਹੁੰਦੇ ਆ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਐਂਡ ਦੀਪ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।